ਦੇਖੋ, ਨੈਸ਼ਨਲ ਪ੍ਰੋਸਪੈਕਟਿਵ ਦੀ ਗੱਲ ਕੀਤੀ ਜਾਵੇ ਤੇ ਸਭ ਤੋਂ ਵੱਡਾ ਮੁੱਦਾ ਰੀਸੈਂਟਲੀ ਜਿਹੜਾ ਅਡਾਨੀ ਸਾਹਿਬ ਨੇ ਮਿਸਯੂਜ਼ ਆਫ ਇੰਡੀਅਨ ਜਿਹੜੀ ਅਥਾਰਟੀ ਦਾ ਕਰਕੇ ਬਿਜਲੀ ਦੇ ਜਿਹੜੇ ਉੱਥੇ ਸੌਦੇ ਕੀਤੇ ਅਮਰੀਕਾ ਦੇ ਰਾਹੀਂ, ਇੱਕ ਖਬਰ ਆਈ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਦੂਸਰਾ, ਪਿਛਲੇ 1.5 ਸਾਲ ਤੋਂ ਮਣੀਪੁਰ 'ਚ ਅੱਗ ਲੱਗੀ ਹੋਈ ਹੈ ਔਰ ਭਾਰਤ ਸਰਕਾਰ, ਪ੍ਰਧਾਨ ਮੰਤਰੀ ਜੀ ਕੁਝ ਬੋਲਣ ਨੂੰ ਤਿਆਰ ਨਹੀਂ ਹੈ ਔਰ ਲੋਕ ਰੋਜ਼ ਉੱਥੇ ਮਰ ਰਹੇ ਆ। ਤਾਂ ਡੈਫੀਨੇਟਲੀ ਉਹਨਾਂ ਲੋਕਾਂ ਨੂੰ ਨਿਆਂ ਮਿਲਣਾ ਚਾਹੀਦਾ, ਇਹਦੇ ਤੇ ਗੱਲ ਕਰਾਂਗੇ। ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਕਿਸਾਨ ਲਗਾਤਾਰ ਧਰਨਿਆਂ ਤੇ ਹੈ, ਸੈਂਟਰ ਸਰਕਾਰ ਉਹਨਾਂ ਦੀ ਬਾਂਹ ਨਹੀਂ ਫੜ ਰਹੀ। ਕਿਸਾਨ ਦੀ ਗੱਲ ਕਰਾਂਗੇ। ਨਾਲ ਨਾਲ ਪਿਛਲੇ ਦਿਨਾਂ 'ਚ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਕਾਉਂਸਲ ਹੈ, ਸੈਨੇਟ, ਉਹਦੇ ਇਲੈਕਸ਼ਨ ਲਗਾਤਾਰ ਡਿਲੇ ਕੀਤੇ ਜਾ ਰਹੇ। ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਉਹਦੇ ਚਾਂਸਲਰ ਹੈ। ਅਸੀਂ ਭਾਰਤ ਸਰਕਾਰ ਨੂੰ ਕਹਾਂਗੇ ਉਹਦਾ ਡੈਮੋਕ੍ਰੈਟਿਕ ਸੈਟਅਪ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਬਹਾਲ ਕੀਤਾ ਜਾਵੇ। ਨਾਲ ਨਾਲ ਬੇਅਦਬੀਆਂ ਦੇ ਕੇਸਾਂ ਨੂੰ ਲੈ ਕੇ ਐਨਹਾਂਸਮੈਂਟ ਆਫ ਪਨਿਸ਼ਮੈਂਟ ਦਾ ਬਿੱਲ ਜਿਹੜਾ ਹੈ ਪੰਜਾਬ ਦੀ ਵਿਧਾਨ ਸਭਾ ਚੋਂ 2018 ਦਾ ਪਾਸ ਹੋਇਆ ਔਰ ਹਜੇ ਤੱਕ ਉਹ ਜਿਹੜਾ ਬਿੱਲ ਹੈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਪਿਆ ਹੈ, ਐਕਸ਼ਨ ਨਹੀਂ ਮਿਲਿਆ, ਹਜੇ ਤੱਕ ਉਹ 'ਤੇ ਕਾਨੂੰਨੀ ਜਾਮਾ ਨਹੀਂ ਮਿਲਿਆ। ਤੋ ਭਾਰਤ ਸਰਕਾਰ ਨਾਲ ਗੱਲ ਕਰਾਂਗੇ, ਪਾਰਲੀਮੈਂਟ 'ਚ ਗੱਲ ਕਰਾਂਗੇ ਕਿ ਜਿਹੜਾ ਬੇਅਦਬੀ, ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਵੇ, ਗੀਤਾ ਦੀ ਹੋਵੇ, ਬਾਈਬਲ ਦੀ ਹੋਵੇ, ਕੁਰਾਨ ਦੀ ਹੋਵੇ, ਕਿਸੇ ਵੀ ਸਤਿਕਾਰਯੋਗ ਧਰਮ ਗ੍ਰੰਥ ਦੀ ਜਿਹੜੀ ਬੇਅਦਬੀ ਕਰਦਾ, ਉਹਦੇ ਤੇ ਉਹਨੂੰ ਬਹੁਤ ਸਖਤ ਜਿਹੜੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਔਰ ਪੰਜਾਬ ਦੀ ਅਸੈਂਬਲੀ ਵੱਲੋਂ ਪਾਸ ਕੀਤਾ ਬਿੱਲ ਨੂੰ ਕਾਨੂੰਨੀ ਜਾਮਾ ਭਾਰਤ ਸਰਕਾਰ ਜਲਦੀ ਪਾਵੇ ਔਰ ਸਖਤ ਕਾਨੂੰਨ ਬਣੇ, ਇਹਦੀ ਡਿਮਾਂਡ ਜਿਹੜੀ ਆ ਜ਼ੋਰ ਸ਼ੋਰ ਨਾਲ ਪਾਰਲੀਮੈਂਟ 'ਚ ਕਰਾਂਗੇ। ਨਾਲ ਨਾਲ ਪਿੱਛੇ ਜਿਹੇ ਖਬਰਾਂ ਨਿਕਲੀਆਂ ਸੀ ਕਿ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਦੀ ਜ਼ਮੀਨ ਅਲਾਟ ਕਰਨ ਦੀ ਜਿਹੜੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਉਸ ਨੋਟੀਫਿਕੇਸ਼ਨ ਦਾ, ਉਸ ਇਨਵਾਇਰਨਮੈਂਟ ਕਲੀਅਰੈਂਸ ਦਾ ਜਿਹੜਾ ਆ ਭਾਰਤ ਸਰਕਾਰ ਵੱਲੋਂ ਹੋਈ ਹੈ, ਉਹਦਾ ਸਖਤ ਵਿਰੋਧ ਵੀ ਕਰਾਂਗੇ ਔਰ ਭਾਰਤ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਆਪਣਾ ਫੈਸਲਾ ਵਾਪਸ ਲਵੇ। ਡੈਫੀਨਿਟਲੀ ਦੇਖੋ, ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਹੈ ਸੰਜੇ ਸਿੰਘ ਜੀ ਗਏ ਸੀ ਉਸ ਮੀਟਿੰਗ 'ਚ। ਇਹ ਤੇ ਪਾਰਲੀਮੈਂਟ ਪੀਸਫੁਲੀ ਸੁਚਾਰੂ ਤੌਰ ਤੇ ਚੱਲੇ, ਇਹ ਸਰਕਾਰ ਦਾ ਕੰਮ ਹੈ ਇੰਸ਼ੋਰ ਕਰਨਾ। ਜੇ ਸਰਕਾਰ ਆਪੋਜੀਸ਼ਨ ਦੀ ਆਵਾਜ਼ ਦਬਾਊਗੀ ਤੇ ਫਿਰ ਸਾਡੇ ਕੋਲ ਚਾਰਾ ਹੀ ਕੀ ਹੈ? ਲੇਕਿਨ ਅਸੀਂ ਡਿਮਾਂਡ ਕਰਦੇ ਹਾਂ ਕਿ ਤਮਾਮ ਜਿਹੜੇ ਕਰੰਟ ਇਸ਼ੂਜ਼ ਹੈ, ਚਾਹੇ ਉਹ ਮਣੀਪੁਰ ਦਾ ਹੈ, ਚਾਹੇ ਪੰਜਾਬ ਦੇ ਕਿਸਾਨਾਂ ਦਾ ਹੈ, ਚਾਹੇ ਚੰਡੀਗੜ੍ਹ ਦਾ ਹੈ, ਚਾਹੇ ਬੇਅਦਬੀ ਦੇ ਕੇਸਾਂ ਦਾ ਹੈ, ਉਹਨਾਂ ਤੇ ਐਨਹਾਂਸਮੈਂਟ ਆਫ ਪਨਿਸ਼ਮੈਂਟ ਦਾ ਜਿਹੜਾ ਕਾਨੂੰਨ ਬਣਨਾ ਚਾਹੀਦਾ, ਇਹ ਤਮਾਮ ਮੁੱਦਿਆਂ ਤੇ ਭਾਰਤ ਸਰਕਾਰ ਆਪਣਾ ਰਵੱਈਆ, ਆਪਣਾ ਸਟੈਂਡ ਕਲੀਅਰ ਕਰੇ ਔਰ ਇਹ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਦੀ ਕਦਰ ਕਰੇ।